ਕੌਡੀ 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 ਕੌਡੀ।
ਸਾਰੇ NRI ਭਰਾਵਾਂ ਦੇ ਸਹਿਯੋਗ ਦੇ ਨਾਲ ਕਰਵਾਇਆ ਜਾ ਰਿਹਾ ਹੈ। ਸਾਰਿਆਂ ਦਾ ਸਤਿਕਾਰ ਹੈ। ਬਹੁਤ ਵੱਡੇ ਪੱਧਰ ਦੀ ਜਿਹੜੀ ਟੱਕਰ ਇਸ ਵੇਲੇ ਖੇਡ ਮੈਦਾਨ ਅੰਦਰ। ਜਟਾਣਿਆਂ ਵਾਲਿਆ, ਮੁਬਾਰਕਬਾਦ ਹੈ ਤੈਨੂੰ ਵੀ, ਤੇਰੇ ਇਲਾਕੇ ਦੇ ਵਿੱਚ ਇੱਕ ਹੋਰ ਜਿਵੇਂ ਕਹਿੰਦੇ ਵੀ ਸਿੱਧੂ ਆ ਗਿਆ ਹੈ। ਮੂਸੇ ਵਾਲਾ ਸਿੱਧੂ ਮੇਰੇ ਵੀਰੋ ਜਦੋਂ ਗਿਆ ਹੈ, ਹਰ ਇੱਕ ਪਰਿਵਾਰ, ਹਰ ਇੱਕ ਇਨਸਾਨ ਜਿਹੜਾ ਦੁਖੀ ਹੋਇਆ ਯਾਰ ਵੀ ਆਹ ਧੱਕਾ ਹੋ ਗਿਆ ਹੈ। ਔਰ ਰੱਬ ਦੇ ਘਰ ਜਿਵੇਂ ਕਹਿੰਦੇ ਹੁੰਦੇ ਵੀ ਦੇਰ ਹੈ, ਹਨੇਰ ਨਹੀਂ। ਅੱਜ ਉਸ ਪਰਿਵਾਰ ਨੂੰ ਮੇਰੇ ਵੀਰੋ ਫੇਰ ਖੁਸ਼ੀਆਂ ਬਖਸ਼ੀਆਂ, ਅੱਜ ਫੇਰ ਪੰਜਾਬੀਆਂ ਨੂੰ ਖੁਸ਼ੀਆਂ ਜਿਹੜੀਆਂ ਉਸ ਮਾਲਕ ਨੇ ਬਖਸ਼ੀਆਂ। ਸੱਚੇ ਪਾਤਸ਼ਾਹ ਮਿਹਰ ਭਰਿਆ ਹੱਥ ਰੱਖਣ। ਸਾਡੇ ਸਮੁੱਚੇ ਕਬੱਡੀ ਜਗਤ ਵੱਲੋਂ ਔਰ ਮੇਰੇ ਵੀਰੋ ਸਾਰੇ ਕਬੱਡੀ ਖਿਡਾਰੀਆਂ ਵੱਲੋਂ, ਸਾਰੇ ਪ੍ਰਮੋਟਰਾਂ ਵੱਲੋਂ, ਸਾਰੇ ਹੀ ਸਪੋਰਟਰਾਂ ਵੱਲੋਂ, ਜਿੰਨੇ ਵੀ ਕਬੱਡੀ ਨੂੰ ਚਾਹਣ ਵਾਲੇ ਐ, ਸਮੁੱਚੇ ਪਰਿਵਾਰ ਵੱਲੋਂ ਮੇਰੇ ਵੀਰੋ ਉਸ ਪਰਿਵਾਰ ਨੂੰ ਲੱਖ ਲੱਖ ਵਾਰ ਮੁਬਾਰਕਬਾਦ ਹੈ। ਸੱਚੇ ਪਾਤਸ਼ਾਹ ਮਿਹਰ ਭਰਿਆ ਹੱਥ ਰੱਖੇ। ਜੁੜੀਏ ਖੇਡ ਕਬੱਡੀ ਦੇ ਨਾਲ।
ਐਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।